ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅੱਜ ਸਾਡੀ ਆਉਣ ਡਏ ਨੇ ਪ੍ਰਾਹੁਣੇ ਤੇ ਉਹ ਬਾਬੇ ਜੀ ਦੇ ਗਏ ਹੈਗਾ ਤੇ ਆਂਹਦੇ ਮੱਥਾ ਟੇਕ ਕੇ ਤੁਹਾਡੇ ਕੋਲ ਆਉਣਾ ਵਾ। ਤੇ ਅਸੀਂ ਲੱਗੇ ਆਂ ਪਕੌੜੇ ਬਣਾਉਣ, ਪਾਲਕ ਵਾਲੇ ਤੇ ਬ੍ਰੈਡ ਵਾਲੇ। ਸਾਡੀ ਹਰਨਾਜ ਦਾ ਬਰਥਡੇ ਸੀ ਤੇ ਉਹ ਤੇ ਇਦਾਂ ਹੀ ਲੰਘ ਗਿਆ। ਤੇ ਹੁਣ ਫਿਰ ਅੱਜ ਉਹ ਆਉਣ ਡਏ ਨੇ ਤੇ ਹੁਣ ਮੈਂ ਕਿਹਾ ਚਲੋ ਬਰਥਡੇ ਦਾ ਤੇ ਪਤਾ ਨਹੀਂ ਅਜੇ ਉਹਨਾਂ ਨੇ ਮਨਾਉਣਾ ਵਾ ਕਿ ਨਹੀਂ ਮਨਾਉਣਾ, ਤੇ ਪਰ ਅਸੀਂ ਉਹਨਾਂ ਵਾਸਤੇ ਕੁਝ ਖਾਣ ਪੀਣ ਲਈ ਕੱਢ ਲਈਏ, ਕਿਉਂਕਿ ਉਹਦੇ ਪਾਪਾ ਕਾਫੀ ਦੇਰ ਬਾਅਦ ਆਉਣ ਲੱਗੇ ਨੇ। ਲਓ ਜੀ, ਸਾਡੇ ਪਾਲਕ ਵਾਲੇ ਤੇ ਗੰਢਿਆਂ ਵਾਲੇ ਤੇ ਆਲੂ ਵਾਲੇ ਵੇਸਣ ਘੁਲ ਕੇ ਤਿਆਰ ਹੋ ਗਿਆ ਵਾ ਤੇ ਹੁਣ ਅਸੀਂ ਲੱਗੇ ਆਂ ਬ੍ਰੈਡ ਵਾਲਾ ਵੇਸਣ ਘੋਲਣ। ਆਹ ਫੜੋ, ਉੱਥੇ ਰੱਖ ਦਿਓ।
ਰੇਹੜੀ ਤੇ ਖਾਣ ਖੂਣ ਚਾਹੀਦਾ ਨਾ ਕੋਈ।
ਪਰਾਂ ਹੋ ਜਾ, ਪਰਾਂ ਹੋ ਜਾ। ਤੇਲ ਤਾਂ ਧਰ ਦਿੱਤਾ ਵਾ ਤੇ ਤੇਲ ਆਪਣਾ ਗਰਮ ਹੋ ਜਾਊਗਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਤੇਲ ਰਿੱਕੀ ਨੇ ਘੱਟ ਪਾਇਆ ਤੇ ਹੁਣ ਆਪਾਂ ਤੇਲ ਪਾਵਾਂਗੇ ਵਧੇਰੇ, ਕਿਉਂਕਿ ਫਿਰ ਪਕੌੜਿਆਂ ਦੇ ਹਿਸਾਬ ਨਾਲ ਤੇਲ ਲੱਗਣਾ।
ਹੈਲੋ ਓਏ ਸਾਰੇ ਜਣੇ।
ਆ ਚੌਲ ਜਿਹੜਾ ਵੀਡੀਓ ਬਣਾ।
ਇੱਧਰ ਆ, ਇੱਧਰ ਆ, ਇੱਥੇ ਆ। ਬਸ ਮੂੰਹ ਨਹੀਂ ਹੋਣਾ ਇੱਥੇ, ਇੰਨੀ ਇੰਨੀ ਚੀਜ਼ ਨਹੀਂ ਹੋਣੀ।
ਇੱਥੇ ਆ।
ਲੈ ਕੱਟਦਾ ਨਾ ਹੁਣ, ਏਦਾਂ ਬਣਾਉਣਾ ਚਾਹੀਦਾ।
ਇੰਨੀ ਕੱਟ ਦਾਂਗੇ।
ਲਓ ਜੀ, ਹੁਣ ਅਸੀਂ ਬ੍ਰੈਡ ਵਾਲਿਆਂ ਦੀ ਤਿਆਰੀ ਲੱਗੇ ਆਂ ਕਰਨ।
ਹਾਂਜੀ।
ਰਿੱਕੀ, ਮੈਨੂੰ ਲੂਣ ਵਾਲਾ ਡੱਬਾ ਫੜਾ, ਲੂਣ ਵਾਲਾ ਡੱਬਾ ਫੜਾ ਤੇ ਥੋੜ੍ਹੀ ਜਿਹੀ ਹਲਦੀ ਫੜਾ।
ਆ ਠੀਕ ਆ ਆ। ਉਹ ਬੱਗੇ ਦੇ ਮੁੰਡੇ ਰੀਸ ਵਾਲੇ ਕਰਦੇ ਨੇ ਰੀਸ, ਮੈਂ ਉੱਥੋਂ ਕੱਢਾਂ ਨੋਟ ਜਿੱਥੇ ਹੱਥ ਵੀ ਨਹੀਂ ਪੈਂਦਾ।
ਲਓ ਜੀ, ਸਾਡੇ ਬ੍ਰੈਡ ਵੀ ਹੋ ਗਏ ਕੱਟ ਕੇ ਤਿਆਰ ਤੇ ਪ੍ਰਾਹੁਣਿਆਂ ਦੀ ਬਹੁਤ ਹੀ ਬੇਸਬਰੀ ਦੇ ਨਾਲ ਵੇਟ ਹੋਣ ਡਈ ਆ ਤੇ ਤਿਆਰੀ ਵੀ ਹੋਣ ਡਈ ਆ।
ਕਰਦੇ ਆ ਕਿ ਦਾਤਰ?
ਤੇ ਦਾਤਰ ਹੀ ਰੱਖਿਆ ਵਾ। ਹਾਂ, ਬ੍ਰੈਡਾਂ ਦਾ ਕੰਮ ਤੇ ਗਿਆ ਵਾ ਹੋ, ਤੇ ਹੁਣ ਲੱਗੇ ਆਪਾਂ ਪਕੌੜੇ ਤਲਣ।
ਸੈਣਾ ਮਣਾ ਦੀ ਪਾਉਣੀ ਆ।
ਹਲਦੀ ਨਹੀਂ ਪਾਈ ਇਹਦੇ ਵਿੱਚ, ਉਹਦੇ 'ਚ ਹਲਦੀ ਪਾਈ ਆ ਤੇ ਸੋਹਣਾ ਲੱਗਣ ਡਿਆ ਰੰਗ ਜਿਹਾ। ਏਦਾਂ ਲਾਈਟ ਜਿਹਾ ਕਲਰ।
ਰੰਗ, ਰੰਗ।
ਹਲਦੀ ਤੇ ਵੈਸੇ ਵੀ ਚੰਗੀ ਆ ਖਾਣੀ।
ਬਣਨ ਲੱਗੇ ਪਕੌੜੇ।
ਹਾਂਜੀ, ਪਕੌੜੇ ਬਣਨ ਲੱਗੇ ਨੇ।
ਚਲੋ। ਓ ਲਿਫਾਫਾ ਤਿਆਰ ਰੱਖ ਓਏ।
ਖੋਲ ਲੈ, ਖੋਲ ਲੈ।
ਫਰਿੱਜ ਪਰਾਂ ਆ ਓਏ, ਇੱਧਰ ਆ ਥੋੜਾ। ਲਿਫਾਫਾ ਤਿਆਰ ਰੱਖ।
ਯਾਰ।
ਬਣ ਗਏ। ਖੁੱਲਿਆ ਉਹ ਲਾ ਦਈਏ ਸਟੈਂਡ ਚ ਲੈ ਕੇ।
ਹਾਂ, ਤੇ ਬਸ ਠੀਕ ਠਾਕ ਹੈ। ਲਓ ਜੀ, ਸਾਡੇ ਹੋ ਗਏ ਆ ਪਕੌੜੇ ਤਿਆਰ।
ਮਾਈਕਰੋ 'ਚ ਬਣਾ ਲਓ। ਅਖਬਾਰ ਵਿਛਾਉਣਾ ਨਹੀਂ ਭੈਣਾ।
ਪੇਪਰ ਵਿਛਾਉਣਾ ਵਾ, ਮੈਂ ਕਿਹਾ ਦੂਜਾ ਤੱਤਾ ਬੜਾ ਤੇਲ ਕੱਢ ਹੀ ਲਵਾਂ ਪਹਿਲਾਂ ਬਾਹਰ, ਫਿਰ ਵਿਛਾ ਲੈਂਦੇ ਆ। ਪਕੌੜੇ ਤੇ ਲੈ ਖਾ ਤੇ ਹੁਣ ਲੱਗੇ ਅਸੀਂ ਚਾਹ ਪੀਣ। ਤੇ ਇੱਧਰ ਭੈਣ ਨੂੰ ਲੱਗੀ ਆ ਭੁੱਖ, ਕਹਿੰਦੀ ਮੈਂ ਚੌਲ ਖਾਣੇ ਆ। ਤੇ ਰੋਟੀ ਪਾਣੀ ਸਾਡਾ ਡਿਆ ਵਾ ਬਣਨ, ਰਾਜਮਾਂਹ ਬਣਾਏ ਆ, ਨਾਲ ਬਣਾਏ ਆ ਪਨੀਰ ਦੀ ਭੁਰਜੀ। ਤੇ ਕਿਚਨ 'ਚ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਵਾ। ਤੇ ਹਰਨਾਜ ਪਤਾ ਨਹੀਂ ਕਿੱਥੇ ਆ, ਹਰਨਾਜ! ਤੇ ਆਹ ਸਾਡੇ ਕਿਚਨ ਦਾ ਹਾਲ ਵੇਖ ਲਓ। ਤੇ ਰਾਜਮਾਂਹ ਸਾਡੇ ਹੋਣ ਡਏ ਆ ਤਿਆਰ। ਤੇ ਹੁਣ ਆਪਾਂ ਉਹ ਕਮਰੇ 'ਚ ਹਰਨਾਜ ਬੈਠੀ ਆਪਣੇ ਪਾਪਾ ਦੇ ਨਾਲ।
ਓਏ, ਲੈ, ਬਹਿ ਗਿਆ ਈ। ਆਈ, ਆਈ ਅੰਮਾ, ਮੇਰਾ ਗੋਡਾ।
ਕੋਈ ਗੱਲ ਨੀ।
ਅੰਮਾ। ਆਈ।
ਇਹਨਾਂ ਦਾ ਵੀ ਕਿੱਦਾਂ ਪਾਉਂਦਾ ਵਾ ਸਾਰਿਆਂ ਨੂੰ।
ਜੱਫੀ ਪਾ ਲਾ ਮੈਨੂੰ, ਜੱਫੀ ਪਾਈ।
ਜੱਫੀਆਂ ਤੇ ਰਾਜਵੀਰ ਨੂੰ ਵੀ, ਸੀਰਤ ਨੂੰ ਵੀ, ਤੈਨੂੰ ਵੀ। ਇਹਦਾ ਪਿਆਰ ਬੜਾ ਕਰਨਾ। ਠੀਕ ਆ? ਇਹਦਾ ਮਿੱਠੂ ਸਾਰਿਆਂ ਨਾਲ ਰਹਿੰਦਾ ਵਾ।
ਅੰਮਾ, ਇੱਧਰ ਦੇਖ ਲੈ।
ਪਰ ਮਿੱਠੂ ਖਾਣ ਦਾ ਕੁੱਤਾ ਨਾ ਚੱਲ ਤੇ ਆਇਆ।
ਗੀਤ ਕਿਹੜਾ, ਉਹ ਕਿਹੜਾ ਬਣਾਉਂਦੇ ਹੁੰਦੇ ਆ? ਮਰਾਸਣਾਂ ਜਿਹੀਆਂ ਗੀਤ ਕਿਹੜੇ ਕਿਹੜੇ ਗਾਉਂਦੀਆਂ ਹੁੰਦੀਆਂ? ਚੱਲ ਉੱਠ। ਨੱਚ ਲੋ ਨੀ ਕੁੜੀਓ, ਖੇਡ ਲੋ। ਲੈ ਵਿੱਚ ਉਹਨਾਂ ਨੇ ਹੋਰ ਕੰਮ ਛੋਹਤਾ ਵਾ। ਇਹ ਕੀ ਕਰਨ ਡਏ ਤੁਸੀਂ? ਪਰਾਂ ਹੋ। ਕੀ ਕਰਦੀ ਆ? ਇੱਧਰ ਆ ਤੂੰ। ਤੂੰ ਆ ਇੱਧਰ।
ਤੂੰ ਨਾਲ ਕੁੜੀ ਨੂੰ ਨਾ ਜ਼ਿਆਦਾ ਕਹਿ।
ਨਹੀਂ, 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 ਨਹੀਂ। ਇੱਧਰ, ਇੱਧਰ ਆ, ਬੱਚੀਏ। ਮੇਰੀ ਕਾਹਲੀ ਇੱਕ ਵਾਰ, ਇੱਧਰ ਆ ਯਾਰ। ਮੰਮਾ ਦੇ ਕੀ? ਬਾਲਾਂ ਨੂੰ ਕੀ ਕਰਨ ਡਿਆ ਮੰਮਾ ਦੇ? ਤੇ ਰੋਟੀ ਖਾ ਲਈ ਆ?
ਮੰਮਾ ਨੇ ਰੋਟੀ ਖਾ ਲਈ।
ਤੂੰ ਖਾ ਲਈ ਆ?
ਮੈਂ ਖਾ ਲਈ।
ਅੱਛਾ, ਕੀ ਕੀ ਖਾਧਾ ਰੋਟੀ ਚ?
ਰੋਟੀ, ਰੋਟੀ, ਗੋਭੀ, ਚੂਜ਼ਾ।
ਗੋਭੀ ਤੇ ਦਾਲ?
ਗੋਭੀ ਸਾਰੇ ਖਾ ਗਿਆ।
ਤੇ ਹੋਰ ਕੀ ਖਾਧਾ?
ਪਾਣੀ ਪੂਰੀ, ਮੈਂਗੋ, ਪੁਲਿਸ, ਬਾਲਾ।
ਤੇ ਬਾਬੇ ਤੇ ਗਿਆ ਸਾਂ?
ਬਾਬੇ ਤੇ ਗਿਆ ਆ।
ਗਿਆ ਸਾਂ ਨਾ?
ਮਿਲਾਇਆ।
ਮੈਨੂੰ ਕਿਉਂ ਨਹੀਂ ਖੜਿਆ?
ਤੈਨੂੰ ਨਹੀਂ ਖੜਿਆ।
ਕਿਹੜੀ ਗੱਲੋਂ?
ਤੂੰ ਕੋਲੇ ਨਹੀਂ ਆ।
ਮੇਰਾ ਪੁੱਤ ਨਹੀਂ ਤੂੰ?
ਤੇਰਾ ਪੁੱਤ। ਤੂੰ ਪੁੱਤ, ਮੈਂ ਲਾਡੂ ਆ।
ਅੱਜ ਰੱਬ ਹੋਇਆ ਮਿਹਰਬਾਨ, ਅੱਜ ਤੇ ਬਹੁਤ ਜ਼ਿਆਦਾ ਆਨੰਦ ਆ, ਇੰਨਾ ਸੋਹਣਾ ਮੌਸਮ ਆ ਨਾ ਅੱਜ ਤੇ, ਜਿੱਦਾਂ ਨਾ ਆਪਾਂ ਚਲ ਗਏ ਹੁੰਦੇ ਆ ਜੰਮੂ ਕਸ਼ਮੀਰ ਦੇ ਵਿੱਚ, ਕਸ਼ਮੀਰ ਦੀਆਂ ਵਾਦੀਆਂ, ਕਾਲੀਆਂ ਘਟਾਂ, ਬਹੁਤ ਹੀ ਪਿਆਰਾ ਮੌਸਮ ਹੋਇਆ, ਇੰਨਾ ਸੋਹਣਾ ਮੌਸਮ। ਤੁਸੀਂ ਗੇਮ ਖੇਡੀ ਜਾਂਦੇ ਜੋ? ਅੱਜ ਦਾ ਤਾਂ ਮੌਸਮ ਵੀ ਬਹੁਤ ਸੋਹਣਾ, ਚੰਗਾ, ਵਧੀਆ ਵਧੀਆ ਮੀਂਹ ਪੈ ਗਿਆ ਓਦਾਂ, ਹਨਾ।
ਨਹੀਂ, ਬੰਦ ਹੋ ਗਿਆ, ਸਕੋਰ ਕਾਹਤੋਂ ਕੱਢਣੀ? ਨਹੀਂ ਬੰਦ ਹੋਣਾ। ਕਿੱਥੇ ਨੇ ਮੇਰਾ ਫੋਨ? ਸ਼ਾਇਦ ਮੈਂ ਖੇਡਣਾ ਤੁਹਾਡੇ।
ਹਵੇਲੀ 'ਚ ਗਏ ਹਾਂ ਪਹਿਲਾਂ ਤੇ ਫੇਰ ਮੁੜ ਕੇ ਛੱਤ ਤੇ ਚਲ ਗਏ ਤੇ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਸੀ। ਫੇਰ ਨਾਜ ਹੁਣੀ ਤੇ ਸੁੱਤੇ ਸੀ, ਉਹਨਾਂ ਨੂੰ ਤਾਂ ਠਾਲਿਆ ਹੀ ਨਹੀਂ। ਮੈਂ ਆਪ ਹੀ ਅਸੀਂ ਕੋਠੇ ਤੇ ਜਾ ਕੇ ਤੇ ਫੇਰ ਵੇਖਿਆ।
ਲਓ ਜੀ, ਆਪਣਾ ਕਿਚਨ ਹੋ ਗਿਆ ਵਾ ਸਾਫ਼ ਤੇ ਦੁੱਧ ਨੂੰ ਇੱਧਰ ਆਪਾਂ ਉਬਾਲਾ ਦਵਾ ਲਿਆ ਵਾ ਤੇ ਹਰਨਾਜ ਹੁਣੀ ਤੇ ਚਲ ਗਏ ਆ ਹੁਣ ਘਰ ਵਾਪਸ। ਕਹਿੰਦੇ ਸੀ ਰਾਤ ਨਹੀਂ ਰਹਿਣਾ, ਰਾਤ ਤਾਂ ਅਸੀਂ ਸਵੇਰੇ ਸੁਬਹ ਫੇਰ ਕਿਤੇ ਜਾਣਾ ਵਾ, ਤੇ ਇਸ ਕਰਕੇ ਉਹਨਾਂ ਨੂੰ ਮੈਂ ਰੋਟੀ ਪਾਣੀ ਨਾਲ ਹੀ ਪਾ ਦਿੱਤਾ। ਮੈਂ ਕਿਹਾ ਚੱਲ ਹੁਣ ਜਾ ਕੇ ਕੀ ਬਣਾਓਗੇ ਅੱਧੀ ਰਾਤ, ਤੇ ਉਹਨਾਂ ਨੂੰ ਤੋਰ ਕੇ ਹਟੇ ਆ ਤੇ ਆਪਣਾ ਕਿਚਨ ਸਾਫ਼ ਕਰ ਲਿਆ ਤੇ ਆਪਣੇ ਘਰ ਦਾ ਸਾਰਾ ਕੰਮ ਕੁਮ ਕਰਕੇ ਵਿਹਲੇ ਹੋ ਗਏ ਆ। ਠੀਕ ਆ ਜੀ, ਵਲੌਗ ਵਧੀਆ ਲੱਗਿਆ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।